Sarbjit sangrurvi ਦੀ ਕਵਿਤਾ। ਨਾ ਸੁਣਦੀ ਗੱਲ ਮੇਰੀ, ਨਾ ਸੁਣਦੀ ਗੱਲ ਮੇਰੀ, ਨਾ ਸੁਣਦੀ ਗੱਲ ਮੇਰੀ, ਨਾ ਸੁਣਦੀ ਗੱਲ ਮੇਰੀ, ਨਾ ਸੁਣਾ ਕੇ ਰਾਜੀ ਏ, ਨਾ ਸੁਣਾ ਕੇ ਰਾਜੀ ਏ। ਨਾ ਸੁਣਦੀ ਗੱਲ ਮੇਰੀ, ਨਾ ਸੁਣਦੀ ਗੱਲ ਮੇਰੀ, ਨਾ ਸੁਣਦੀ ਗੱਲ ਮੇਰੀ, ਨਾ ਸੁਣਦੀ ਗੱਲ ਮੇਰੀ, ਨਾ ਸੁਣਾ ਕੇ ਰਾਜੀ ਏ, ਨਾ ਸੁਣਾ ਕੇ ਰਾਜੀ ਏ। ਨਾ ਆਉਂਦੀ ਕੋਲ ਮੇਰੇ, ਨਾ ਆਉਂਦੀ ਕੋਲ ਮੇਰੇ, ਨਾ ਆਉਂਦੀ ਕੋਲ ਮੇਰੇ, ਨਾ ਆਉਂਦੀ ਕੋਲ ਮੇਰੇ, ਨਾ ਬੁਲਾ ਕੇ ਰਾਜੀ ਏ, ਨਾ ਬੁਲਾ ਕੇ ਰਾਜੀ ਏ। ਨਾ ਆਉਂਦੀ ਕੋਲ ਮੇਰੇ, ਨਾ ਬੁਲਾ ਕੇ ਰਾਜੀ ਏ, ਨਾ ਬੁਲਾ ਕੇ ਰਾਜੀ ਏ। ਨਾ ਆਉਂਦੀ ਕੋਲ ਮੇਰੇ, ਨਾ ਬੁਲਾ ਕੇ ਰਾਜੀ ਏ।